ਅਜਨਾਲਾ ਦੇ ਪਿੰਡ ਮਹਿਲਾਵਾਲਾ ਵਿਖੇ ਉਸ ਵੇਲੇ ਹਫੜਾ ਦਫੜੀ ਮਚ ਗਈ ਜਦੋਂ ਮੋਟਰਸਾਈਕਲ ਉੱਪਰ ਜਾ ਰਹੇ ਦੋ ਚਚੇਰੇ ਭਰਾ ਅਚਾਨਕ ਹੀ ਛੱਪੜ ਦੇ ਵਿੱਚ ਜਾ ਡਿਗੇ ਦਰਸਲ بارش ਕਾਰਨ ਪਿੰਡ ਦਾ ਛੱਪੜ ਭਰਿਆ ਹੋਇਆ ਸੀ ਜਿਸ ਦਾ ਪਾਣੀ ਸੜਕ ਉੱਪਰ ਵੀ ਆਇਆ ਹੋਇਆ ਸੀ ਇਸ ਦੌਰਾਨ ਹੀ ਮੋਟਰਸਾਈਕਲ ਤੇ ਜਾ ਰਹੇ ਦੋ ਚਚੇਰੇ ਭਰਾ ਗਲਤੀ ਦੇ ਨਾਲ ਛੱਪਣ ਦੇ ਵਿੱਚ ਜਾ ਡਿੱਗੇ ਇਸ ਘਟਨਾ ਦੇ ਵਿੱਚ ਇੱਕ ਭਰਾ ਤਾਂ ਬਾਲ-ਬਾਲ ਹੀ ਬਚਿਆ ਅਤੇ ਦੂਸਰਾ ਛੱਪੜ ਦੇ ਵਿੱਚ ਜਾ ਡੁੱਬਿਆ ਜਿਸ ਦੀ ਭਾਲ ਗੋਤਾਖੋਰਾਂ ਦੇ ਵੱਲੋਂ ਪਿਛਲੇ ਕਈ ਘੰਟਿਆਂ ਤੋਂ ਕੀਤੀ ਜਾ ਰਹੀ ਹੈ ਪਰ ਦੋ ਅਜੇ ਤੱਕ 17 ਸਾਲਾ ਨੌਜਵਾਨ ਆਰਿਆਨ ਦੇ ਬਾਰੇ ਵਿੱਚ ਕੁਝ ਵੀ ਨਹੀਂ ਪਤਾ ਲੱਗ ਸਕਿਆ ਪਰਿਵਾਰ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਬੱਚੇ ਨੂੰ ਲੱਭਿਆ ਜਾਵੇ ਇਸ ਸੰਬੰਧ ਵਿੱਚ ਇਸ ਨੌਜਵਾਨ ਦੇ ਭਰਾ ਅਤੇ ਮਾਤਾ ਪਿਤਾ ਦੇ ਬਿਆਨ ਵੀ ਸਾਹਮਣੇ ਆਏ ਨੇ ਇਹ ਕੁਝ ਕਿਹਾ ਗਿਆ ਹੈ ਤੁਹਾਨੂੰ ਵੀ ਸੁਣਾ ਰਹੇ ਹਾਂ ਕੀ ਨਾਂ ਤੁਹਾਡਾ ਕੀ ਕਿਹਾ ਕਰਦੇ ਆ ਨਾ ਨਾ ਕਰਨ ਜਿਹੜਾ ਵੀ ਨਾ ਜਾਣੇ ਮੰਮੀ ਨੂੰ ਲੈਣ ਜਾਣੇ ਤੇ ਦੇ ਪਿਓ ਤੁਸੀਂ ਹੁਣ ਅਰੇ ਭਰਾ ਬੱਚੇ ਜਾ ਰਹੇ ਹੋ ਪੂਰਾ ਵਾਕਿਆ ਕਿੰਨਾ ਮਹੀਨਾ ਸੀ ਕਿੰਨੇ ਕਿਲੇ ਦੀ ਗੱਲ ਨਾਲ ਇਹ ਦੀ ਕਿੱਥੇ ਕਿੱਦਾਂ ਦਾ ਪਾਣੀ ਕਰਦਾ ਮੀਂਹ ਦਾ ਹਾਂਜੀ ਅੱਛਾ ਗੱਲ ਚ ਲੱਗੇਗਾ ਅੱਛਾ ਸੱਪੜ ਜੇ ਇਹ ਰਸਤਾ ਕਿੱਧਰ ਨੂੰ ਜਾਂਦਾ ਰਸਤਾ ਕੋੜ ਨਹੀਂ ਵੀ ਤੁਸੀਂ ਕਿਹੜੀ ਜਗ੍ਹਾ ਤੇ ਜਾ ਰਹੇ ਕੋੜਲੀ ਜਾਣੇ ਕਿਦੇ ਨੂੰਮੀ ਨੂੰ ਆਕੜੇ ਨੂੰਮੀ ਨੂੰ ਲੈਣ ਜਾ ਰਹੇ ਕੋਈ ਨਹੀਂ ਨਹੀਂ ਆਣੇ ਉਹਦੇ ਕੀ ਲੱਗਦੇ ਹੋ ਰਾਹ ਫਿਰ ਕਿਹਾ ਬਾਬਾ ਉਹ ਲੱਭ ਨਹੀਂ ਰਿਹਾ ਹੈ ਕਿ ਬੱਝੀਏ ਹਾਂਜੀ ਅਗੋ ਵੀ ਲੱਗ ਰਿਹਾ ਹੈ ਕਿ ਕਿੰਨੇ ਕੇ ਜਣੇ ਲੱਗ ਪਾ। ਹਜ਼ਾਰ ਲੱਭਣ ਦੇ ਰਾਤੇ ਤੇ ਬੰਦਿਆ। ਵੀ ਮੰਨ ਕਰਦੇ। ਵੀ ਲੱਗਿਆ ਆ। ਤੇ ਤੈ ਕੀ ਗੱਲ ਬੋਲ ਰਹੀ ਸੀ? ਉਹ ਤਾਂ ਫੇਕੇ ਗਈ। ਇਹ ਵੱਲ ਹੀ ਆ। ਬੇਟਾ ਮੈਨੂੰ ਲੈਣ ਚੱਲਿਆ ਹੈ। ਤੇ ਮੜਕੇ ਨੇ ਫੋਨ ਕੀਤਾ ਵੀ ਉਹ ਥੱਲੇ ਮੋਟੇ ਸਾਕੜ ਉੱਤਰ ਗਿਆ। ਬੜਾ ਬੜੀ ਆਇਆ ਹੈ। ਇਹ ਮੀਤ ਆਇਆ ਹੈ। ਪੀਆ ਨਹੀਂ ਜਿੱਥੇ ਤੱਕ ਰਹਿਣਾ ਜਿੱਥੇ ਲੱਭਦੇ ਤੇ ਜਦੋਂ ਨਹੀਂ ਆਉਂਦਾ ਨਾ ਉਹਦੇ ਇਦਾਂ ਭਰੇ ਹੁੰਦਾ। ਉਹਦੇ ਉਹਦੇ ਲਾਇਬ੍ਰੇਰੀ ਚ ਸਵੇਰ ਦੇ ਡੇਰ ਆਦਾਂ ਲੱਭੰਦੇ ਨੇ। ਅਜੇ ਤੱਕ ਕੋਈ ਨਹੀਂ ਮਸਲਾ ਵਾਲਾ। ਕੋਈ ਨਹੀਂ ਮੋਟੀਵੇਟੀਟੇ। ਕਿ ਜੇ ਕੋਈ ਕੋਟਾ ਕੋਈ ਕੁਝ ਕਰ ਕੋਸ਼ਿਸ਼ ਹਾਲ ਹੋਵੇ। ਜੀ ਮੈਂ ਕਰਦੇ ਦੋਸਤ। ਮੰਗ ਹੈ ਉਹ ਕਿ ਸਾਡਾ ਬੇਟਾ ਮਿਲ ਜਾਏ। ਸਾਨੂੰ ਬਰ ਕੋਈ ਚਾਹੀਦਾ। ਕੀ ਮਾਤਾ ਕੀ ਗੱਲ ਬਾਤ ਹੈ ਜੀ ਸਾਰੀ ਇਹ ਬਿਜਲੀ ਇਹ ਪਿੰਡ ਮਹਿਲਾ ਵਾਲਾ ਇਹ ਕਿਸੇ ਲਈ ਮਹਿਲਾ ਜਲਾ ਮੇਰੇ ਸਾਰਾ ਇਹ ਇੱਕ ਮੱਧ ਭਾਗੀ ਘਟਨਾ ਹੋਈ ਹੈ ਜਿਹਦੇ ਨਾਲ ਮਤਲਬ ਇਹ ਨੌਜਵਾਨ ਲੜਕਾ ਸੀ ਇਹਕ ਜਿਹੜਾ ਰਾਤ ਨੂੰ ਮੁੱਲ ਕਿ ਕਰਵਾ ਇਹਦੀ ਮਦਰ ਕਿਤੇ ਗਈ ਸੀ ਕਿਤੇ ਆਪਣੇ ਰਿਸ਼ਤੇਦਾਰਾਂ ਦੇ ਉਹਨੂੰ ਲੈਣ ਵਾਸਤੇ ਗਿਆ ਸੀ ਕਰੋ ਉਹ ਜਾਂਦਾ ਜਾਂਦਾ ਰਸਤੇ ਦੇ ਵਿੱਚ ਨਾ بارش ਪਾਦੀ ਹੋਈ ਹੈ ਉਹਦੇ ਕਰਕੇ ਦੋ ਛੱਪੜਿਆ ਤੇ ਇਹਨਾਂ ਦੇ ਵਿਚੋ ਦੀ ਸੜਕ ਲੰਘਦੀ ਆ ਇਹ ਸੜਕ ਵੀ ਪਾਣੀ ਦੇ ਨਾਲ ਮਤਲਬ ਜਦੋਂ بارش ਪੈਂਦੀ ਆ ਤੇ ਉਹ ਓਵਰਫਲੋ ਹੋ ਜਾਂਦੀ ਆ ਸਾਰੇ ਕੋਈ ਪਤਾ ਨਹੀਂ ਲੱਗਦਾ ਸੜਕ ਕਿੱਥੇ ਆ ਛੱਪੜ ਕਿੱਥੇ ਆਦੀ ਉਹ ਦਿਨੋਂ ਰਾਤ ਮੇਰੇ ਹੋ ਗਿਆ ਤੁਹਾਨੂੰ ਕੋਈ ਪਤਾ ਨਹੀਂ ਸ਼ਾਇਦ ਲੱਗਾ ਜਦੋਂ ਕੋਈ ਮੋਟਰਸਾਈਕਲ ਤੇ ਸਲਿੱਪ ਕਰ ਗਿਆ ਜਾਂ ਕੀ ਹੋਇਆ ਉਹਦੇ ਕਰਕੇ ਮੁਰਕੇ ਬੱਚਾ ਜਿਹੜਾ ਉਹ ਪਾਣੀ ਦੇ ਵਿੱਚ ਲੱਗ ਗਿਆ ਹੋਰ ਵੀ ਕੋਈ ਬੱਚਾ ਗੱਲ ਨਾਲ ਉਹ ਵੱਢ ਗਿਆ ਆ ਇੱਕ ਨਾਲ ਹੋਰ ਸੀ ਜਿੰਨੇ ਮੁਰਕੇ ਘਰ ਜਾ ਕੇ ਫਿਰ ਦੱਸਿਆ ਵੀ ਉਹ ਇਦੇ ਵਿੱਚ ਨੇੜ ਚਲਾ ਗਿਆ ਫਿਰ ਆਣ ਕੇ ਘਰ ਬਿਆਨੇ ਵੇਖਿਆ ਪਰ ਪਾਣੀ ਜਿਆਦਾ ਡੂੰਘਾ ਜਿਆਦਾ ਵਾ ਛੱਪੜ ਇਹ ਕਰਕੇ ਕੁਝ ਕਰ ਨਹੀਂ ਸਕਦੇ ਮੋਟਰਸਾਈਕਲ ਤੇ ਪਰ ਹੀ ਉਹ ਲੈ ਗਏ ਉਹਨੇ ਕੱਢ ਕੇ ਤੇ ਉਹਦਾ ਨਹੀਂ ਪਤਾ ਲੱਗਾ ਪੀਂਗ ਦੀ ਟੀਮ ਆਈਆਂ ਹੁਣ ਟਰੱਕ ਪਰ ਗਿਆ ਪ੍ਰਸ਼ਾਸਨੂਕ ਮੈਂ ਤਹਿਸੀਲਦਾਰ ਸਾਹਿਬ ਆਏ ਆ ਕੁਤਵਾਰੀ ਸਾਹਿਬ ਐਸਟੀਓ ਸਾਹਿਬ ਆਏ ਇਹਨਾਂ ਨੇ ਫਿਰ ਬੋਤਾ ਖੋਰ ਨਹੀਂ ਸੀ ਕੋਈ ਵੀ ਆਪਾਂ ਨੂੰ ਮਤਲਬ ਹੀ ਮਿਲਦਾ ਇਥੋਂ ਕੋਈ ਮੈਂ ਸਵੇਰ ਦਾ ਰਾਵੀ ਦਰਿਆਲੇ ਪਾਸੇ ਗਿਆ ਸੀ ਉਧਰੋ ਸ਼ਾਇਦ ਕੋ ਮਿਲਦੇ ਲੈ ਹੀ ਤੇ ਉਸ ਨੂੰ ਨਹੀਂ ਮਿਲ ਸਕਿਆ ਉਹ ਤੋਂ ਬਾਅਦ ਫਿਰ ਬਿਆਸਤੋਂ ਹੀ ਮਤਲਬ ਵੀ ਮੰਗਾਏ ਆ ਇਹ ਗੋਤਾਖੋਰਾਂ ਮੰਗਾ ਆ ਫਿਰ ਉਥੋਂ ਫਿਰ ਉਹਨਾਂ ਨੂੰ ਲਿਆ ਕੇ ਫਿਰ ਉਹ ਬੈਠੇ ਆ ਪਾਲ ਜਾਰੀ ਹੈ ਮੈਂ ਜੀ ਹਾਂਜੀ ਪਾਲ ਜਾਰੀ ਹੈ ਜੀ ਮਤਲਬ ਕਿ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕੋਈ ਸ਼ੱਪਰ ਕਾਫੀ ਡੂੰਘਾ ਇੱਕ ਕਾਫੀ ਏਰੀਆ ਦੇ ਵਿੱਚ ਹੈ ਕਾਫੀ ਘੰਟੇ ਬਣਨ ਸੋਲ 17 ਘੰਟੇ ਹੋ ਗਏ ਹਾਂਜੀ ਹਾਂਜੀ ਕਾਫੀ ਟਾਈਮ ਹੋ ਗਿਆ ਇਸੇ ਤੋਂ ਮਤਲਬ ਵੀ ਜਿਆਦਾ ਇਹੋ ਆਪਣੇ ਇਲਾਕੇ ਦੇ ਵਿੱਚ ਕੋਈ ਗੋਤਾਖੋਰ ਨਹੀਂ ਉਹਦੇ ਕਰਕੇ ਥੋੜਾ ਕਰ ਉਹਨਾਂ ਨੂੰ ਬੁਲਦੇ ਆ ਜਾਂ ਉਹਨਾਂ ਦਾ ਕੋਈ ਮੰਗਦਾ ਸ਼ਸ਼ਾਂਤ ਉਹ ਇਹ ਮੰਗ ਕਰਦੇ ਆ ਕਿ ਥੋੜਾ ਇੱਕ ਮਤਲਬ ਜਿੱਦ ਤਰ੍ਹਾਂ ਸਰਕਾਰ ਵੱਲੋਂ ਵੀ ਜਿੱਦ ਤਰ੍ਹਾਂ ਛੱਪੜਿਆ ਜਾਂ ਸੜਕਿਆ ਕੋਈ ਇਹੋ ਜਿਹਾ ਮੰਨ ਨਹੀਂ ਹੋਵੇ ਜਿੱਦ ਤਰ੍ਹਾਂ ਪਾਣੀ ਖਲੋ ਪਾਇਆ ਸੜਕ ਦੇ ਉੱਤੇ ਕੋਈ ਇਹੋ ਜਿਹੇ ਤਰੀਕੇ ਨਾਲ ਹੋਵੇ ਵੀ ਇਹਨਾਂ ਦੇ ਤੇ ਰਸਤੇ ਦੇ ਵਿੱਚ ਤਾਂ ਹੋਵੇ ਕੋਈ ਵੀ ਇਹੋ ਜੀ ਪ੍ਰੋਬਲਮ ਜਿਹਨੂੰ ਲੰਘਦਾ ਬੰਦਾ ਨੂੰ ਪਤਾ ਹੋਵੇ ਵੀ ਕਿੱਥੋਂ ਸੀ ਜਦੋਂ ਪਾਣੀ ਹੈ ਪਤਾ ਨਹੀਂ ਇਹ ਛੱਪੜ ਕਿੱਥੇ ਆ ਰਿਹਾ ਇਸ ਤਰ੍ਹਾਂ ਰਸਤਾ ਕਿੱਥੇ ਆ ਹਾਂਜੀ ਤਾਂ ਕੀ ਗੱਲਬਾਤ ਹੈ ਕੌਣ ਲੱਗਦਾ ਤੁਹਾਡ ਕੀ ਗੱਲ ਹੈ ਸਹੀ ਮੇਰਾ ਬੇਦਰ ਕੀ ਨਾ ਤਾਂ ਯਾਕ ਮਾਰ ਕੀ ਗੱਲ ਹੈ ਸਹੀ ਵਾਲ ਕੁਸ਼ਨ ਇਹ ਆਪਣਾ ਮਾਨ ਲੈਂ ਚੱਲਿਆ ਤੇ ਉਹ ਪਾਣੀ ਬੜਾ ਨੂੰ ਪਤਾ ਨਹੀਂ ਲੱਗਾ ਪਾਣੀ ਕਿਤੇ ਕਿਤੇ ਅੰਦਰ ਸਾਬ ਪਾਣੀ ਦੇਖ ਤੇ ਇਹ ਮੈਚ ਹੋ ਗਿਆ ਜੀ ਇਹ ਦਰ ਆਂਦਾ ਨਾ ਹੁਣ ਕੋਈ ਟੀਮ ਆਈਆਂ ਲੱਭਣ ਵਾਸਤੇ ਲੱਭਣ ਦਾ ਸੀ ਹਾਂ ਨਹੀਂ ਲੱਭਣ